ਪੰਜਾਬ ਸਰਕਾਰ ਦੇ ਵੱਲੋਂ ਚਲਾਏ ਗਏ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਉਦਯੋਗਿਕ ਸ਼ਹਿਰ ਮੰਡੀ ਗੋਬਿੰਦਗੜ੍ਹ ਦੇ ਵਿੱਚ ਸਰਚ ਓਪਰੇਸ਼ਨ ਚਲਾਇਆ ਗਿਆ, ਜਿਸ ਦੌਰਾਨ ਐਸਐਸਪੀ ਸ਼ੁਭਮ ਅਗਰਵਾਲ ਦੀ ਅਗਵਾਈ ਦੇ ਵਿੱਚ ਐਸਪੀ ਰਾਕੇਸ਼ ਯਾਦਵ, ਡੀਐਸਪੀ ਅਮਲੋਹ ਗੁਰਦੀਪ ਸਿੰਘ ਦੀ ਨਿਗਰਾਨੀ ਹੇਠ ਪੁਲਿਸ ਪਾਰਟੀ ਨੇ ਸਥਾਨਕ ਐਸਡੀ ਮਾਡਲ ਸਕੂਲ ਨੇੜੇ ਪੈਂਦੀ ਢੇਹਾ ਬਸਤੀ ਵਿੱਚ ਸਰਚ ਓਪਰੇਸ਼ਨ ਚਲਾਇਆ, ਜਿਸ ਦੇ ਵਿੱਚ ਕੋਈ ਸ਼ੱਕੀ ਨਸ਼ਾ ਤਸਕਰਾਂ ਦੇ ਘਰਾਂ ਦੀ ਬਰੀਕੀ ਦੇ ਨਾਲ ਤਲਾਸ਼ੀ ਵੀ ਲਈ ਹੈ। ਇਸ ਮੌਕੇ ਐਸਐਸਪੀ ਸ਼ੁਭਮ ਅਗਰਵਾਲ ਨੇ ਦੱਸਿਆ ਹੈ ਕਿ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਉੱਤੇ ਨਸ਼ੇ ਵਿਰੁੱਧ ਆਪਰੇਸ਼ਨ ਚਲਾਇਆ ਗਿਆ ਹੈ, ਜਿਸ ਦੌਰਾਨ 11 ਵਿਅਕਤੀਆਂ ਨੂੰ ਰਾਉਂਡ ਅਪ ਕੀਤਾ ਹੈ ਤੇ ਉਹਨਾਂ ਅੱਗੇ ਦੱਸਿਆ ਹੈ ਕਿ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਜ਼ਿਲ੍ਹੇ ਭਰ ਦੇ ਵਿੱਚ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਕਰੀਬ 1200 ਛੋਟੇ ਵੱਡੇ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਭੇਜਿਆ ਜਾ ਚੁੱਕਿਆ ਹੈ। ਇਸ ਤੋਂ ਇਲਾਵਾ ਹੁਣ ਤੱਕ ਕਰੀਬ 800 ਨਸ਼ੇ ਦੇ ਆਦੀ ਵਿਅਕਤੀਆਂ ਨੂੰ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਭੇਜ ਕੇ ਉਹਨਾਂ ਦਾ ਇਲਾਜ ਵੀ ਕਰਵਾਇਆ ਜਾ ਰਿਹਾ ਹੈ।
ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਖਤ ਹਦਾਇਤਾਂ ਹੈ ਨਸ਼ਿਆਂ ਦੇ ਖਿਲਾਫ ਕਾਰਵਾਈ ਕਰਨ ਨੂੰ ਲੈ ਕੇ, ਐਂਡ ਜਿਹੜਾ ਸਾਡਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ ਤਹਿਤ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਪਿਛਲੇ 1 ਮਾਰਚ ਤੋਂ ਲੈ ਕੇ ਹੁਣ ਤੱਕ ਕਾਫੀ ਜਿਹੜੀ ਹੈਗੀ ਇਹਦੇ ਵਿੱਚ ਕਾਮਯਾਬੀ ਹਾਸਲ ਕੀਤੀ ਗਈ ਹੈ। ਸਾਡੇ ਵੱਲੋਂ ਕਰੀਬ 1200 ਜਿਹੜੇ ਹੈਗੇ ਆ, 1200 ਇਸ ਤਰੀਕੇ ਦੇ ਜਿਹੜੇ ਕੋਈ ਛੋਟੇ ਵੱਡੇ ਨਸ਼ਾ ਤਸਕਰ ਜਾਂ ਪੈਡਲਰ ਸੀ ਕਿ ਇਲਾਕੇ ਦੇ ਵਿੱਚ, ਉਹਨਾਂ ਨੂੰ ਫੜ ਕੇ ਜੇਲ੍ਹ 'ਚ ਭੇਜਿਆ ਗਿਆ। ਉਸ ਤੋਂ ਇਲਾਵਾ ਕਰੀਬ 800 ਦੇ ਕਰੀਬ ਜਿਹੜੇ ਇਹੋ ਜਿਹੇ ਸਾਡੇ ਜਿਹੜੇ ਵਾਸੀ ਸੀਗੇ, ਵਸਨੀਕ ਸੀ, ਜਿਹੜੇ ਕਿ ਇਸ ਨਸ਼ੇ ਦੀ ਤੋੜ ਦੇ ਆਦੀ ਸਨ ਜਾਂ ਇਸ ਤੋਂ ਬਿਮਾਰ ਸੀ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਭੇਜ ਕੇ, ਯਾਨੀ ਕਿ ਨਸ਼ਾ ਛੁਡਾਊ ਕੇਂਦਰ ਭੇਜ ਕੇ ਉਹਨਾਂ ਦਾ ਜਿਹੜਾ ਹੈ ਇਲਾਜ ਕਰਵਾਇਆ ਜਾ ਰਿਹਾ। ਇਸ ਤੋਂ ਇਲਾਵਾ ਜਿਹੜੇ ਬੱਚੇ ਜਿਨ੍ਹਾਂ ਦਾ ਇਲਾਜ ਹੋ ਗਿਆ, ਕਈਆਂ ਨੂੰ ਉਹਨਾਂ ਦੇ ਵਿੱਚੋਂ ਨੌਕਰੀ ਵੀ ਇੰਡਸਟਰੀ ਦੇ ਵਿੱਚ ਵੀ ਦਿਲਾਈਆਂ ਗਈਆਂ ਤੇ ਉਹਨਾਂ ਨੇ ਆਪ ਵੀ ਕਈਆਂ ਦੇ ਵਿੱਚ ਸੈਲਫ EMPLOYMENT ਲਿੱਤਾ ਕਈਆਂ ਨੇ ਜਿਹਦੇ। ਤੇ ਅੱਜ ਦੀ ਜਿਹੜੀ ਹੈ ਕਾਸੋ ਦੀ ਕਾਰਵਾਈ, ਉਸੇ ਲੜੀ ਦੇ ਵਿੱਚ ਅੱਜ ਹੀ ਆਪਣੀ ਇੱਕ ਸਰਚ ਆਪਰੇਸ਼ਨ ਚੱਲ ਰਿਹਾ ਹੈ, ਜਿਹਨੂੰ ਐਸਪੀਡੀ ਸਾਹਿਬ, ਐਸਪੀ ਹੈੱਡਕੁਆਟਰ ਤੇ ਐਸਪੀ ਪੀਬੀਆਈ, ਇਹ ਜ਼ਿਲ੍ਹੇ ਪੱਧਰ ਤੇ ਸਾਡੇ ਐਸਪੀ ਸਾਹਿਬਾਨ ਤੇ ਸਾਰੇ ਹੀ ਡੀਐਸਪੀ ਅਮਲੋਹ, ਡੀਐਸਪੀ ਫਤਿਹਗੜ੍ਹ ਸਾਹਿਬ, ਬੱਸੀ, ਡੀਐਸਪੀ ਖਮਾਣੋ, ਸਾਰੇ ਹੀ ਜਿਹੜੇ ਡੀਐਸਪੀ ਸਾਹਿਬਾਨ ਨੂੰ ਸਾਰੇ ਲੀਡ ਕਰ ਰਹੇ ਆ ਆਪਣੇ ਤੌਰ ਤੇ। ਤੇ ਇਹਦੇ ਵਿੱਚ ਵੱਖ-ਵੱਖ ਟੀਮਾਂ ਐਸਐਚਓ ਸਾਹਿਬਾਨ ਵੱਲੋਂ, ਚੌਕੀ ਇੰਚਾਰਜਸ ਵੱਲੋਂ ਔਰ ਸੀਆਈਏ ਇੰਚਾਰਜ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਨੇ। ਉਸੇ ਲੜੀ ਦੇ ਵਿੱਚ ਅੱਜ ਅਸੀਂ ਜਿਹੜੀ ਹੈਗੀ ਆ ਢੇਹਾ ਬਸਤੀ ਜਿਹੜੀ ਹੈਗੀ ਇੱਥੇ ਖੜੇ ਹੋਏ ਆ ਤੇ ਅੱਜ ਸਾਡੀ ਸਾਰੀ ਜਿਹੜੀ ਹੈਗੀ ਇੱਥੇ ਕਾਰਵਾਈ ਚੱਲ ਰਹੀ ਹੈ। ਹੁਣ ਤੱਕ ਕਰੀਬ 11 ਜਿਹੜੇ ਹੈਗੇ ਆ ਇਸ ਤਰੀਕੇ ਦੇ ਬੰਦੇ ਅਸੀਂ ਰਾਉਂਡ ਅਪ ਕਰ ਚੁੱਕੇ ਆ, ਜਿਨ੍ਹਾਂ ਨੂੰ ਸਾਡੀ ਟੀਮ ਜਿਨ੍ਹਾਂ ਨੂੰ ਵੈਰੀਫਾਈ ਕਰ ਰਹੀ ਹੈ, ਉਹਨਾਂ ਦੇ ਰਿਕਾਰਡ ਦੇ ਬਾਰੇ, ਐਂਟੀਸੀਡੈਂਟਸ ਬਾਰੇ, ਤੇ ਉਹ ਫਿਰ ਆ ਕੇ ਆਫਟਰ ਵੈਰੀਫਿਕੇਸ਼ਨ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਏਗੀ, ਉਹ ਅਮਲ ਚ ਲਿਆਂਦੀ ਜਾਊਗੀ। ਇਸ ਤੋਂ ਇਲਾਵਾ ਮੈਂ ਮੀਡੀਆ ਦੇ ਸੱਜਣਾਂ ਰਾਹੀਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਆਉਣ ਵਾਲੇ ਸਮਾਂ ਦੇ ਵਿੱਚ ਜਿਹੜੇ ਡਰੱਗ ਦੇ ਕੰਜ਼ੰਪਸ਼ਨ ਦੇ ਹੌਟ ਸਪੌਟਸ ਹੈ, because ਸਾਨੂੰ ਮੀਡੀਆ ਦੇ ਰਾਹੀਂ, ਲੋਕਾਂ ਰਾਹੀਂ ਫੀਡਬੈਕ ਮਿਲਦੀ ਹੈ ਕਿ ਕਿਤੇ ਨਾ ਕਿਤੇ ਜਿਹੜੇ ਕੋਈ ਅਬੈਂਡਨਡ ਪਲੇਸਿਸ ਹੁੰਦੇ ਆ, ਕੋਈ ਪਾਰਕ ਹੁੰਦੇ ਆ, ਕਿਤੇ ਕੋਈ ਰੇਲਵੇ ਸਟੇਸ਼ਨ ਦੇ ਕੋਲ ਹੈ, ਇਧਰ ਜਿਹੜੇ ਹੈਗੇ ਆ ਜਿੱਥੇ ਪ੍ਰੋਪਰ ਲਾਈਟਨਿੰਗ ਨਹੀਂ ਹੁੰਦੀ, ਪ੍ਰੋਪਰ ਇਲੈਕਟ੍ਰਿਸਿਟੀ ਨਹੀਂ ਹੁੰਦੀ, ਉੱਥੇ ਜਿਹੜੇ ਇਸ ਤਰੀਕੇ ਦੇ ਬੰਦੇ ਉੱਥੇ ਇਕੱਠੇ ਹੋ ਕੇ ਇਸ ਤਰੀਕੇ ਦੀ ਕੁਝ ਐਂਟੀ ਸੋਸ਼ਲ ਐਕਟੀਵਿਟੀਜ਼ ਜਾਂ ਕੁਝ ਡਰੱਗ ਵਗੈਰਾ ਲੈਣ ਦੇ ਜਿਹੜੇ ਹੈਗੇ, ਸਾਡੇ ਕੋਲ ਇਨਫੋਰਮੇਸ਼ਨ ਆਈ ਹੈ।
ਤੇ ਸਾਡੀ ਜਿਹੜੀ ਟੀਮ ਹੁਣ ਇਸ ਤੇ ਵੀ ਕੰਮ ਕਰ ਰਹੀ ਹੈ ਤੇ ਕੋਈ ਵੀ ਅਬੈਂਡਨਡ ਪਲੇਸ ਹੈ ਜਾਂ ਕੋਈ ਆਈਸੋਲੇਟਿਡ ਜਗ੍ਹਾ ਹੈਗੀ ਆ, ਉੱਥੇ ਅਸੀਂ ਸਿਵਲ ਪ੍ਰਸ਼ਾਸਨ ਦੇ ਨਾਲ ਮਿਲ ਕੇ ਪ੍ਰੋਪਰ ਇਨਫਰਾਸਟ੍ਰਕਚਰ ਉੱਥੇ ਆਵੇ, ਜਿਵੇਂ ਕਿ ਰੋਡ ਕੰਸਟਰਕਸ਼ਨ ਹੋ ਜਾਂ ਕੋਈ ਹੋਰ ਸਿਵਲ ਦਾ ਕੰਮ ਕਰਨਾ ਹੋ, ਉਹ ਕੀਤਾ ਜਾਏਗਾ। ਇਹਦੇ ਨਾਲ ਨਾਲ ਸਾਡੀ ਵੀ ਪੁਲਿਸ ਵੱਲੋਂ ਅਸੀਂ ਉੱਥੇ ਜਿਹੜੀ ਹੈ ਗਸ਼ਤ ਵਧਾਵਾਂਗੇ ਆਪਣੇ ਵੱਲੋਂ ਤੇ ਕੈਮਰਿਆਂ ਦੇ ਨਾਲ ਅਸੀਂ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਕੈਮਰਿਆਂ ਦੀ ਨਿਗਰਾਨੀ ਹੇਠ ਲਾਈਏ, ਤਾਂ ਕਿ ਜਿਹੜੇ ਮਾੜੇ ਅਨਸਰ ਹੈ ਇਹਨਾਂ ਦੇ ਮਨ 'ਚ ਡਰ ਪਵੇ ਤੇ ਜਿਹੜੇ ਚੰਗੇ ਬੰਦੇ ਹੈਗੇ ਆ ਉਹਨਾਂ ਦੇ ਮਨ 'ਚ ਇੱਕ ਟਰਸਟ ਹੋ, ਇੱਕ ਕੌਨਫੀਡੈਂਸ ਦੀ ਜਿਹੜੀ ਹੈਗੀ ਭਾਵਨਾ ਹੈ। ਤੇ ਬਾਕੀ ਮੈਂ ਲੋਕਾਂ ਨੂੰ ਇਹੀ ਅਪੀਲ ਕਰਦਾ ਮੀਡੀਆ ਦੇ ਰਾਹੀਂ ਕਿ ਜੇ ਅਗਰ ਤੁਹਾਨੂੰ ਕਿਸੇ ਵੀ ਤਰੀਕੇ ਦੀ ਡਰੱਗਸ ਨੂੰ ਲੈ ਕੇ ਹੋਰ ਵੀ ਕਿਸੇ ਤਰੀਕੇ ਦੀ ਕੋਈ ਐਂਟੀ ਸੋਸ਼ਲ ਇਲੀਗਲ ਐਕਟੀਵਿਟੀ ਬਾਰੇ ਪਤਾ ਲੱਗਦਾ ਹੈ ਤੇ ਸਰਕਾਰ ਵੱਲੋਂ ਜਾਰੀ ਸੇਫ ਪੰਜਾਬ ਦੀ ਹੈਲਪਲਾਈਨ ਹੋ, 112 ਦਾ ਨੰਬਰ ਹੋ, ਜਾਂ ਡਾਇਰੈਕਟਲੀ ਵੀ ਤੁਸੀਂ ਕਿਸੇ ਵੀ ਸੀਨੀਅਰ ਅਫਸਰ, SHO ਸਾਹਿਬਾਨ ਜਾਂ ਕਿਸੇ ਵੀ ਸਾਡੇ ਮੁਲਾਜ਼ਮ ਨੂੰ ਆ ਕੇ ਇਤਲਾਹ ਦੇ ਸਕਦੇ ਹੋ। ਤੁਹਾਡੀ ਜਿਹੜੀ ਹੈ ਜਾਣਕਾਰੀ ਹੈ, ਇਹਨੂੰ ਕੌਨਫੀਡੈਂਸ਼ੀਅਲ ਰੱਖਿਆ ਜਾਏਗਾ ਤੇ ਟਾਈਮ ਬਾਉਂਡ ਮੈਨਰ ਦੇ ਵਿੱਚ ਇੱਥੇ ਜਿਹੜੀ ਇਹ ਬਣਦੀ ਕਾਨੂੰਨੀ ਕਾਰਵਾਈ।